ਆ ਲਓ ਜੀ ਪਾਣੀ ਵੀਰੇ। ਆ ਲਓ ਜੀ ਪਾਣੀ ਵੀਰੇ।
ਨਹੀਂ ਪਤਾ ਸਾਰੇ ਪੁਰਾਣੇ ਕਿਹੜੇ ਹੈ।
ਤੁਹਾਡੇ ਡੈਡੀ ਕੋਲ ਕਿੰਨਾ ਚਿਰ ਬੈਠ ਕੇ
ਕਿੰਨੀ ਕੁ ਸੀਟ ਤੋਂ ਬਿਠਾ
ਪਾਣੀ ਦਿਓ ਪਾਣੀ।
ਨਾ ਸਾਈ ਉਹ।
ਲਓ ਜੀ, ਇੱਧਰ ਆਓ।
ਬਾਬਾ, ਹਾਰ ਨਹੀਂ ਪਾਣਾ ਆਪਾਂ ਨੇ।
ਜਿਹੜੇ ਸ਼ੰਕਰ ਸੇਵਾ ਵੱਲੋਂ ਅੱਜ ਪਾਣੀ ਦੀ ਰਹਾਇ ਲਾਈ ਗਈ ਹੈ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਪਹਿਲਾਂ ਤਾਂ ਮੈਂ ਸਾਰੇ ਜਿਹੜੇ ਸਤਿਕਾਰਯੋਗ ਦੋਸਤ ਨੇ, ਮਿੱਤਰ ਨੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਦੂਜੀ ਜਿਹੜਾ ਪਾਣੀ ਦੀ ਸੇਵਾ ਹੈ, ਅੱਜ ਮਨੁੱਖ ਨੂੰ ਪਾਣੀ ਦੀ ਬਹੁਤ ਵੱਡੀ ਲੋੜ ਆ। ਖਾਸ ਕਰ ਜਿਹੜੇ ਉਹ ਯਾਤਰੀ ਸਫ਼ਰ ਕਰਦੇ ਨੇ, ਲੰਬਾ ਸਫ਼ਰ ਕਰਦੇ ਆ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀ ਮਾਤਾ ਭੈਣਾਂ, ਉਹਨਾਂ ਲਈ ਬੜੀ ਸਮੱਸਿਆ ਹੁੰਦੀ ਆ ਕਿ ਸਟੇਸ਼ਨਾਂ 'ਤੇ ਉਹ ਸਾਫ਼ ਤੇ ਜਿਹੜਾ ਐਡਾ ਪਾਣੀ ਆ, ਵਧੀਆ ਮਿਲਦਾ ਨਹੀਂ ਹੈ। ਇਹ ਜਿਹੜੀ ਸਾਡੀ ਸ਼ਿਵ ਸ਼ੰਕਰ ਸੇਵਾ ਮੰਡਲ ਆ, ਜਿਹੜਾ ਸ਼ੰਕਰ ਸੇਵਾ ਮੰਡਲ ਆ, ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਆ ਇੱਥੇ ਸੇਵਾ ਕਰਦਾ ਹੈ, ਹਰ ਸਾਲ ਸੇਵਾ ਕਰਦਾ ਹੈ ਔਰ ਜਿੰਨੇ ਵੀ ਯਾਤਰੀ ਨੇ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਦਾ ਹੈ। ਔਰ ਸਮੇਂ ਅਨੁਸਾਰ ਜਿਹੜੀ ਬੜੀ ਤਬਦੀਲੀ ਦੇਖੀ ਹੈ ਜੀ, ਔਰ ਕਈ ਵਾਰ ਬੰਦੇ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ, ਚੱਲ ਅੱਗੇ ਵਾਸਤੇ ਲੋੜ ਹੁੰਦੀ ਆ। ਇਹਨਾਂ ਨੇ ਅੱਜ ਬੋਟਲਸ ਦਾ ਜਿਹੜੀਆਂ ਨੇ ਪਾਣੀ ਪੀਣ ਵਾਲੀਆਂ, ਉਹਨਾਂ ਦਾ ਵੀ ਜਿਹੜਾ ਪ੍ਰਬੰਧ ਜਿਹੜੀ ਇਹ ਕਮੇਟੀ ਵੱਲੋਂ ਕੀਤਾ ਗਿਆ। ਔਰ ਮੇਰੇ ਖਿਆਲ 'ਚ ਇਹ ਤੋਂ ਬੜੀ ਉੱਤਮ ਸੇਵਾ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਨੂੰ 'ਚ ਸਾਡੇ ਤਾਂ ਜਿਹੜਾ 80% ਪਾਣੀ ਹੋਈ ਹੈ ਸਰੀਰ 'ਚ ਜਿਹੜੇ ਆ। ਬਾਕੀ ਦੂਜੀ ਗੱਲ ਇਹ ਆ ਵੀ ਜਿਹੜੀ ਇੱਥੇ ਹਰਿਦੁਆਰ ਵਾਲੀ ਇਹ ਟ੍ਰੇਨ ਆ, ਕਾਫੀ ਲੰਬਾ ਸਫ਼ਰ ਆ।
ਜਿਹੜਾ ਇੱਥੇ ਤੋਂ ਜਾਂਦੀ ਹੈ ਜੀ। ਯਾਤਰੀਆਂ ਨੂੰ ਪਾਣੀ ਦੀ ਸੁਵਿਧਾ ਨੂੰ ਦੇਖਦੇ ਹੋਏ ਇਹ ਜਿਹੜਾ ਮੰਡਲ ਆ, ਇਹਨਾਂ ਨੇ ਇਹ ਉਪਰਾਲਾ ਕੀਤਾ ਹੈ। ਮੈਂ ਤਾਂ ਪਰਮਾਤਮਾ ਅੱਗੇ ਇਹੀ ਬੇਨਤੀ ਕਰੂੰਗਾ ਕਿ ਇਹ ਮੰਡਲ ਇੱਦਾਂ ਹੀ ਜਿਹੜਾ ਪਿਛਲੇ ਸਮੇਂ ਤੋਂ ਸੇਵਾ ਕਰ ਰਿਹਾ, ਇਹਦੇ 'ਚ ਜਿਹੜਾ ਅੱਗੇ ਤਰੱਕੀ ਕਰੇ, ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਨਵੇਂ ਤਰੀਕੇ ਦੇ ਨਾਲ ਪਾਣੀ ਦੇ ਉਹ ਸੇਵਾ ਕਰੂਗਾ। ਔਰ ਜਿਹੜੇ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਵੀ ਮੈਂ ਇਹ ਕਹੂੰਗਾ ਕਿ ਇਹੀ ਜਿਹੀ ਜਿਹੜੀ ਮੰਡਲਸ ਨੇ ਆਉਂਦੇ ਨੇ, ਉਹਨਾਂ ਨੂੰ ਜਿਹੜਾ ਬੜ੍ਹਾਵਾ ਦਈਏ ਔਰ ਤਾਂ ਕਿ ਉਹ ਵਧੀਆ ਤੋਂ ਵਧੀਆ ਆਪਣੀ ਸੇਵਾ 'ਚ ਨਿਖਾਰ ਲਿਆ ਸਕਣ। ਔਰ ਫਿਰ ਮੈਂ ਇੱਕ ਵਾਰ ਅਖੀਰ 'ਚ ਇਹੀ ਕਰੂੰਗਾ ਕਿ ਇਹ ਮੰਡਲ ਜਿਹੜਾ ਇੱਦਾਂ ਹੀ ਲਗਾਤਾਰ ਜਿਹੜਾ ਇਹ ਸੇਵਾ ਨੂੰ ਜਾਰੀ ਰੱਖੇ। ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਜਲ ਦੀ ਸੇਵਾ ਇਹ ਕਿੰਨੇ ਸਾਲਾਂ ਤੋਂ ਕੀਤੀ ਜਾ ਰਹੀ ਹੈ ਜੀ?
ਕਾਕਾ ਜੀ, ਇਹ ਸਤੀਸ਼ ਕੁਮਾਰ।
26 27 ਸਾਲ ਤੋਂ ਜੀ।
ਸਰ, ਜਿਹੜੀ ਜਲ ਸੇਵਾ ਕੀਤੀ ਜਾ ਰਹੀ ਹੈ?
ਇਹ 27 ਸਾਲ ਤੋਂ ਸੇਵਾ ਕਰ ਰਿਹਾ ਮੈਂ। ਇਹਨੂੰ ਸੇਵਾ ਨੂੰ ਕਰਕੇ ਮਨ ਨੂੰ ਬਹੁਤ ਤਸੱਲੀ ਹੁੰਦੀ ਹੈ, ਸਕੂਨ ਮਿਲਦਾ ਹੈ। ਜਿਹਦੇ ਵਿੱਚ ਮੇਰੇ ਸਹਿਯੋਗੀ ਸ੍ਰੀ ਆਪਣਾ ਅਸ਼ੋਕਪੁਰੀ ਜੀ, ਉਹਨਾਂ ਦੇ ਬ੍ਰਦਰ ਸ਼ਰਮਾ ਜੀ, ਆ ਮੇਰੇ ਭਾਈ ਸਾਹਿਬ ਕੈਨੇਡਾ ਤੋਂ ਆਏ ਹੋਏ ਹੈ। ਇਹ ਸਭ ਮੇਰੇ ਭਾਈਵਾਲ ਹੈ, ਸਹਿਯੋਗੀ ਹੈ ਵਧੀਆ, ਜੇ ਰਲ ਮਿਲ ਕੇ ਸਹਿਯੋਗ ਦਿੰਦੇ ਹੈ। ਇਹਨਾਂ ਦੇ ਪ੍ਰਤਾਪ ਨਾਲ ਸਾਰਾ ਕੰਮ ਚੱਲਦਾ ਹੈ। ਬਾਕੀ ਸੇਵਾ ਚੱਲਦੀ ਹੈ। ਇਹ ਛੇਵਾਂ ਸੇਵਾ ਕਰਦਾ ਰਿਹਾ ਮੈਂ, ਪਰਮਿਸ਼ਨ ਲੈਣੀ ਪੈਂਦੀ ਹੈ ਜੀ ਰੇਲਵੇ ਤੋਂ।
ਆਪਣਾ
Ashok Kumar Puri, retired AGM, State Bank of Patiala.
ਜਿਹੜੀ ਇਹ ਤੁਸੀਂ ਜਲ ਦੀ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰਦੇ ਆ ਰਹੇ ਹੋ ਤੁਸੀਂ?
ਇਹ ਅਸੀਂ 20 25 25 26 ਸਾਲ ਤੋਂ ਕਰਦੇ ਆ ਰਹੇ ਹਾਂ। ਜਲ ਸੇਵਾ ਜਿਹੜੀ ਹੈ, ਉੱਤਮ ਸੇਵਾ ਹੈ, ਇਸ ਤੋਂ ਉੱਪਰ ਕੋਈ ਸੇਵਾ ਨਹੀਂ ਹੈ, ਕਿਉਂਕਿ ਜਿੰਨੇ ਵੀ ਪਿਆਸੇ ਜਿਹੜੇ ਹੈ, ਬਜ਼ੁਰਗ ਹੈ, ਔਰਤਾਂ ਨੇ, ਬੱਚੇ ਨੇ, ਉਹ ਜਦੋਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ ਤਾਂ ਰਸਤੇ ਵਿੱਚ ਉਹਨਾਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ, ਜੋ ਅਸੀਂ ਸ਼ੰਕਰ ਸੇਵਾ ਮੰਡਲ ਜਿਹੜਾ ਹੈ, ਉਹ ਇਹ ਫ੍ਰੀ ਜਲ ਦੀ ਸੇਵਾ ਕਰਦਾ ਤਾਂ ਕਿ ਕੋਈ ਪਿਆਸਾ ਜਿਹੜਾ ਹੈ ਯਾਤਰੀ, ਉਹ ਇੱਥੋਂ ਦੀ ਸਾਡਾ ਨਾਭਾ ਸ਼ਹਿਰ ਦੇ ਵਿੱਚ ਨਾ ਲੰਘੇ। ਨਾਭੇ ਸ਼ਹਿਰ ਉਹਨਾਂ ਨੂੰ ਪਾਣੀ ਦੀ ਵਿਵਸਥਾ ਜਿਹੜੀ ਹੈ, ਠੰਡੇ ਜਲ ਦੀ ਵਿਵਸਥਾ ਅਸੀਂ ਕਰਦੇ ਹਾਂ ਔਰ ਸਭ ਦੀ ਦਾਤੇ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸੇਵਾ ਜਿਹੜੀ ਹੈਗੀ ਆ, ਉਹ ਚੱਲਦੀ ਰਹੇ, ਇਹੀ ਅਸੀਂ ਆਸ ਰੱਖਦੇ ਹਾਂ।
ਆ ਲੈ ਪੁੱਤ, ਭਰ ਦਿੰਦੇ ਆ, ਫੜ ਲੱਡੂ ਖਾਣ ਵਾਲੇ, ਭਰ ਦਿੰਦੇ ਆ। ਆ ਲੈ ਵੀਰੇ।